ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਕੋਮਲ ਕੋਲ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ, ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ। ਦੋਸਤੋ, ਅੱਜ ਵੀ ਤਕਰੀਬਨ ਤਿੰਨ ਕੁ ਨਗ ਤੁਹਾਨੂੰ ਦਿਖਾਉਣੇ ਆ। ਇੱਕ ਝੋਟੀ ਦੋਸਤੋ ਪਹਿਲਣ ਝੋਟੀ ਸੂਣੀ ਆ, ਠੀਕ ਹੈ ਜੀ, ਪਲੂਣ ਝੋਟੀ ਤੁਹਾਨੂੰ ਦਿਖਾਵਾਂਗੇ। ਦਿਨ ਹਜੇ ਬਾਕੀ ਆ ਇਸ ਝੋਟੀ ਦੇ ਸੂਣ ਦੇ ਵਿੱਚ। ਇੱਕ ਸੂਈ ਸਵਾਈ ਝੋਟੀ ਤੁਹਾਨੂੰ ਦਿਖਾਵਾਂਗੇ ਦੋਸਤੋ, ਠੀਕ ਹੈ ਜੀ। ਤੇ ਇੱਕ ਉੱਚੇ ਬੱਚੇ ਦੇ ਵਿੱਚ ਵੀ ਕਹਿ ਲਓ, ਠੀਕ ਹੈ ਜੀ, ਜਾਂ ਮਹੀਨੇ ਕੁ ਦੀ ਸੂਈ ਕਹਿ ਲਓ। ਇੱਕ ਹੋਰ ਤੁਹਾਨੂੰ ਮੱਝ ਦਿਖਾਵਾਂਗੇ ਦੋਸਤੋ। ਇੱਕ ਥਣੋਂ ਤਿਲ ਆ ਤੇ ਪਰ ਬੱਚਾ ਮਗਰ ਬਹੁਤ ਖੂਬਸੂਰਤ ਆ, ਠੀਕ ਹੈ ਜੀ। ਟੇਢੇ ਕੱਟ ਦੇ ਵਿੱਚ, ਡਿੰਗੇ ਚਿਰ ਦੇ ਵਿੱਚ ਮਗਰ ਕੱਟੀ ਆ ਤੇ ਕੱਟੀ ਵੀ ਚੰਗੇ ਸਾਹਣ ਦੀ ਵੀਰ ਦੱਸ ਰਿਹਾ। ਬਾਕੀ ਉਹ ਆਪਾਂ ਤੁਹਾਨੂੰ ਜਦੋਂ ਇਸ ਮੱਝ ਤੱਕ ਡਿਟੇਲ ਲੈਣ ਆਏ, ਉਦੋਂ ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ। ਤੇ ਮੱਝ ਤਿੱਲੜਾ ਦੋਸਤੋ, ਤਿਲ ਆ ਇੱਕ ਥਣੋਂ, ਠੀਕ ਹੈ ਜੀ। ਬਾਕੀ ਤਿੰਨੇ ਥਣ ਪ੍ਰੋਪਰ ਵਰਦੇ ਆ, ਮਗਰ ਬੱਚਾ ਕੱਟੀ ਆ। ਬਾਕੀ ਤੁਸੀਂ ਆਪਦਾ ਐਸਟੀਮੇਟ ਲਾ ਲਿਓ, ਮਹੀਨੇ ਦੀ ਸੂਈ ਆ, 25 ਦਿਨਾਂ ਦੀ ਸੂਈ ਆ। ਉਹ ਕਿਸੇ ਵੀਰ ਨੇ ਤੁਸੀਂ ਬੱਚਾ ਵੇਖ ਕੇ ਆਪਣੀ ਵੰਡ ਲਾ ਹੀ ਲੈਣੀ ਆ। ਤੇ ਇੱਕ ਜਿਹੜੀ ਸੂਈ ਸਵਾਈ ਆ, ਠੀਕ ਹੈ ਜੀ, ਉੱਚੇ ਬੱਚੇ ਦੇ ਵਿੱਚ ਆ, ਬਿਨ ਬੱਚੇ ਤੋਂ ਆ, ਇੱਕ ਇਹ ਝੋਟੀ ਦਿਖਾਵਾਂਗੇ। ਇੱਕ ਦੋਸਤੋ ਪਲੂਣ ਪਹਿਲਾ ਸੂਆ ਸੂਣ ਵਾਲੀ ਝੋਟੀ, ਬਹੁਤ ਖੂਬਸੂਰਤ, ਚੰਗੇ ਸੋਹਣੇ ਸਿੰਗੀ ਸੁੰਗੀ ਦੇ ਵਿੱਚ ਇੱਕ ਇਹ ਝੋਟੀ ਵਿਕਾਊ ਆ। ਤਰੀਕ ਅੱਜ 28 ਜੂਨ ਤੇ ਸਮਾਂ ਕੋਈ ਦੁਪਹਿਰ ਦੇ 12:30 ਪੌਣੇ 1 ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਵੀਰ ਕੋਮਲ ਦੇ ਨਾਲ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਕੋਮਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਕਿੱਦਾਂ, ਠੀਕ ਠਾਕ ਜੀ?
ਠੀਕ ਠਾਕ ਮਹਾਰਾਜ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ ਜੀ।
ਠੀਕ ਹੈ। ਲੈ ਵੀ ਕੋਮਲ, ਅੱਜ ਆਪਣੇ ਕੋਲ ਪਸ਼ੂ ਵੀਰੇ ਤਿੰਨ ਆ ਵੈਸੇ ਹੈ?
ਹਾਂਜੀ, ਤਿੰਨ ਪਸ਼ੂ ਆ, ਇੱਕ ਗੱਭਣ ਝੋਟੀ ਆ ਜੀ।
ਹਾਂ।
ਹਾਂਜੀ, ਤੇ ਇੱਕ ਬਗੈਰ ਬੱਚਿਓਂ ਜੀ।
ਹਾਂਜੀ।
ਇੱਕ ਤਿਲ ਮੈਂਹ ਬਹੁਤ ਚੰਗੀ niliravi ਦੀ ਮਗਰ ਕੱਟੀ, ਬਹੁਤ ਕੁਆਲਿਟੀ ਵਾਲੀ ਹੈ ਜੀ ਉਹਦੇ ਮਗਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਬੱਚਾ ਬਹੁਤ ਖੂਬਸੂਰਤ ਆ ਨਾ।
ਹਾਂਜੀ, ਬੱਚਾ ਬਹੁਤ ਟੌਪ ਦਾ ਜੀ ਉਹਦੇ ਪਿੱਛੇ।
ਆ ਬਿਲਕੁਲ ਜੀ, ਬਿਲਕੁਲ।
ਹਾਂਜੀ।
ਲਓ ਵੀ ਦੋਸਤੋ, ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਠੀਕ ਆ ਜੀ। ਇਹਨਾਂ ਤਿੰਨਾਂ ਨਗਾਂ ਦੀ ਤੁਹਾਨੂੰ ਡਿਟੇਲ ਜਿਹੜੀ ਆ ਮਿਲ ਜੂਗੀ ਇਸ ਵੀਡੀਓ ਦੇ ਵਿੱਚ। ਐਂਡ ਤੱਕ ਵੀਡੀਓ ਨੂੰ ਦੇਖ ਲਿਓ ਤੇ ਬਾਕੀ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ। ਬਾਕੀ ਜਿੰਨੇ ਵੀਰ ਵਾਚ ਕਰਦੇ ਆ ਵੀਡੀਓ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਵੀ ਜਿੰਨੇ ਵੀਰ ਨਾਲ ਜੁੜੇ ਰਹਿੰਦੇ ਹੋ, ਵੀਡੀਓ ਦੇਖਦੇ ਨੇ, ਠੀਕ ਆ। ਲੈ ਵੀ ਕੋਮਲ, ਸ਼ੁਰੂਆਤ ਕਰ ਲਈਏ ਵੀਰ ਇਸੇ ਝੋਟੀ ਤੋਂ। ਇਹ ਪਹਿਲਣ ਝੋਟੀ ਆ?
ਸੰਧੂ ਸਾਹਿਬ, ਇਹ ਪਹਿਲਣ ਝੋਟੀ ਆ, ਮੂੰਹ ਚਾਰ ਦੰਦ ਆ ਤੇ ਛਿੱਗ ਦੇ ਜਾਣੀ ਕਿ ਕੱਢੇ ਆ ਦੰਦ, ਜਾਣੀ ਕਿ ਅਜੇ ਬਰਾਬਰ ਨਹੀਂ ਕੀਤੇ।
ਹਾਂਜੀ। ਓਕੇ। ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ, ਤੇ ਤਿੱਪਣ ਤੋਪਣ ਇੱਕ ਨੰਬਰ ਆ, ਪਿੱਛੇ ਪੁੱਛੇ ਦੀ ਆਪਣੀ ਐ ਫੁੱਲ ਗਾਰੰਟੀ ਆ।
ਲਓ ਦੋਸਤੋ, ਕੱਟੀ ਬੜੀ ਪਿਆਰੀ ਆ, ਠੀਕ ਆ ਜੀ। ਚੌਗੀ ਕੱਟੀ ਆ, ਛੇਕ ਦੇ ਦੰਦ ਵੀਰਾਂ ਦਾ ਵੀ ਕੱਢੇ ਆ, ਹਾਫ ਹੀ ਕੱਢੇ, ਹਜੇ ਬਰਾਬਰ ਨਹੀਂ ਕੀਤੇ ਗੇ। ਤੇ ਦਿਨ ਵੈਸੇ ਕਿੰਨੇ ਕੁ ਲੈਂਦੀ ਆ?
ਸੰਧੂ ਸਾਹਿਬ, ਹਫਤਾ ਲਊਗੀ ਤੇ ਤਿੱਪਣ ਤੇ ਇੰਨੀ ਜ਼ਿਆਦੀ ਨਾ ਮੋਗਾ ਹੀ ਆਊਗੀ, ਚਵਾਈ ਤੋਂ ਨਹੀਂ ਮਾੜੀ ਨਿਕਲਦੀ।
ਹਾਂ, ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ।
ਹਾਂਜੀ, ਤੇ ਐ ਪੂਰੀ ਐ ਤਸੱਲੀ ਵਾਲੀ ਆ।
ਲਓ ਦੋਸਤੋ, ਤਿੱਪਣ ਵੀ ਵੀਰ ਚੰਗੀ ਦੱਸ ਰਿਹਾ ਵੀ ਤਿੱਪਣ ਤੁੱਪਣ ਬਹੁਤ ਵਧੀਆ, ਠੀਕ ਹੈ। ਧਾਰ ਬੜੀ ਦੂਰ ਤੱਕ ਜਾਂਦੀ ਹੈ ਵੀ ਬਿਲਕੁਲ ਪੋਲੀ ਆ ਬਿਲਕੁਲ।
ਆਨਲਾਈਨ ਵਾਲੇ ਵੀਰ ਨੂੰ ਇਹ ਗਾਰੰਟੀ ਹੋਊਗੀ ਘਰੇ ਲਵਾ ਕੇ ਆਪਦੀ ਤਿੱਪ ਕੇ ਤਸੱਲੀ ਕਰ ਲੇ।
ਹਾਂ,
100 200 ਬੰਦਾ ਆ ਕੇ ਮੈਂ ਨਹੀਂ ਫੇਲ ਕਰ ਸਕਦਾ ਤਿੱਪਣ ਤੋਂ।
ਬਾਕੀ ਚਲੋ ਉਹ ਵੀ ਤੁਹਾਡੀ ਗੱਲ ਬਹੁਤ ਵਧੀਆ। ਬਾਕੀ ਭਾਰ ਪਿੱਛੇ ਦੀ ਕੋਈ ਹੋਰ?
ਪਰ ਪਿੱਛੇ ਦੀਆਂ ਫੁੱਲ ਗਾਰੰਟੀ ਆਪਣੀ 2 ਦਿਨ ਦੀ।
ਠੀਕ ਹੈ ਜੀ,
ਹਾਂਜੀ, ਆਪਾਂ ਨੂੰ ਮਗਰੋਂ ਤਸੱਲੀ ਮਿਲੀ ਆ, ਰਾਤ ਹੀ ਮੈਂਹ ਆਈ ਆ, ਐ ਪੂਰੀ ਕੋਈ ਗੱਲ ਹੀ ਨਹੀਂ, ਕੋਈ ਗੱਲਬਾਤ ਹੀ ਨਹੀਂ ਕੋਈ, ਉਹੋ ਜੀ ਆਪਣੇ ਤੋਂ ਗਾਰੰਟੀ ਵਾਲੇ ਬੰਦਿਆਂ ਤੋਂ ਹੀ ਆਈ ਹੈ।
ਹਾਂ ਠੀਕ, ਠੀਕ ਹੈ।
ਹਾਂਜੀ, ਆਪਣੇ ਭੈਣ ਭਰਾ ਤੋਂ ਲਈ ਹੈ ਜੀ ਕਿਸੇ ਤੋਂ।
ਲਓ ਦੋਸਤੋ, ਇੱਕ ਵਾਰੀ ਖੋਲ ਕੇ ਤੁਹਾਨੂੰ ਤੋਰ ਕੇ ਦਿਖਾਉਣੇ ਆ। ਵੀਰਾਂ ਦਾ ਵੀ ਜਿੱਥੋਂ ਵੀ ਆਈ ਆ, ਲਿਹਾਜੀ ਬੰਦਿਆਂ ਚੋਂ ਆਈ ਆ, ਠੀਕ ਆ ਜੀ। ਨਾਰਮਲੀ ਤਾਂ ਕਰਕੇ ਕਿਤੇ ਨਾ ਕਿਤੇ ਤਸੱਲੀ ਦਿੱਤੀ ਜਾਂਦੀ ਹੈ ਵੀ ਗਾਂ ਜਿਹੜੀ ਆ ਦੋਸਤੋ, ਬੰਦੇ ਜਾਣੂ ਬੰਦਿਆਂ ਦੇ ਵਿੱਚੋਂ ਪਸ਼ੂ ਤੁਰਿਆ ਤੇ ਜਾਣੂ ਬੰਦੇ ਵੀ ਜਿਹੜੇ ਕਿਤੇ ਨਾ ਕਿਤੇ ਚਲੋ ਆਪਦੇ ਭਾਈਚਾਰੇ ਦੇ ਵਿੱਚ ਪਸ਼ੂ ਉਹ ਦੇਣਾ ਪਸੰਦ ਕਰਦੇ ਵੀ ਜਿਹੜੇ ਦੇ ਵਿੱਚ ਕੋਈ ਜ਼ਿਆਦਾ ਕੰਪਲੇਂਟ ਨਾ ਹੋਵੇ, ਠੀਕ ਆ। ਤੇ ਬਹੁਤ ਖੂਬਸੂਰਤ ਝੋਟੀ ਆ ਤੇ ਵਜਨ ਵਜੂਦ ਵੀ, ਹਾਈਟ ਜਿਹੜੀ ਆ ਮੀਡੀਅਮ ਆ ਦੋਸਤੋ, ਇੱਕ ਮੈਂਸ਼ਨ ਕਰ ਦਿੰਦੇ ਆਪਾਂ, ਹਾਈਟ ਮੀਡੀਅਮ ਦੇ ਵਿੱਚ, ਪਤਲੇ ਪਿੰਡੇ ਦੇ ਵਿੱਚ। ਸੋ ਸਿੰਗੀ ਸੁੰਗੀ ਸੋਹਣੀ ਆ, ਠੀਕ ਆ ਜੀ। ਸ਼ਕੀਨੀ ਵਾਲੇ ਪਾਸੇ ਝੋਟੀ ਬਹੁਤ ਸੋਹਣੀ ਆ। ਮੱਥੇ ਦੇ ਵਿੱਚ ਫੁੱਲ ਹੀ ਆ, ਠੀਕ ਹੈ, ਮੱਥੇ ਵਿੱਚ ਥੋੜਾ ਜਿਹਾ ਫੁੱਲ ਹੈਗਾ ਤੇ ਮਗਰਲੇ ਖੁਰ ਜਿਵੇਂ ਧੁੱਪੇ ਆ, ਮੱਥੇ ਦੇ ਫੁੱਲ ਤੇ ਕ੍ਰੋਸ ਬਰੀਡ ਦੇ ਵਿੱਚ ਆ ਜਾਂਦੀ ਹੈ, ਠੀਕ ਹੈ ਜੀ। ਆਪਾਂ ਕਿਸੇ ਨੀਲੀ ਦਾ ਪੱਖ ਨਹੀਂ ਕਹਿ ਸਕਦੇ ਜਾਂ ਮੋਹਰਾ ਬਿਲਕੁਲ ਪਿਓਰ ਨਹੀਂ ਕਹਿ ਸਕਦੇ, ਕਿਤੇ ਨਾ ਕਿਤੇ ਕ੍ਰੋਸ ਵਿੱਚ
ਸੰਧੂ ਸਾਹਿਬ, ਜਰਸੀ ਵਰਗੀ ਗਾਂ ਵਰਗੀ ਬੂਥੀ ਆ, ਛੋਟੀ ਜਿਹੀ ਨਿੱਕੀ ਜੀ।
ਆ। ਛੋਟੀ ਜਿਹੀ ਫੇਸ ਕੁਆਲਿਟੀ ਆ, ਬਹੁਤ ਸੋਹਣਾ ਸਿੰਗ ਸੁੰਗ, ਠੀਕ ਹੈ ਜੀ, ਛੋਟਾ ਜਿਹਾ ਸਿੰਗ।
ਐ ਚਮੜੀ ਪਤਲੀ ਜੀ, ਪੂਰੀ ਕੁਆਲਿਟੀ ਵਾਲੀ ਝੋਟੀ ਆ ਜੀ।
ਹਾਂ, ਅੱਛਾ, ਤੇ ਕੋਮਲ ਦਿਨ ਦੱਸਿਆ ਹਫ਼ਤਾ ਕੁ ਲੈ ਜੂ।
ਸੰਧੂ ਸਾਹਿਬ, ਹਫਤਾ ਕੁ ਲਾਉਣ ਵੀ ਥੱਬੇ ਹੀ ਲਾਈ ਫਿਰੂਗੀ ਹਫਤੇ ਨੂੰ।
ਠੀਕ ਆ ਜੀ।
ਇਹਨਾਂ ਥੋੜੀ ਜਿਹੀ ਉਹ ਤਾਂ ਕੱਚੇ ਕੁੱਚੇ ਥਾਂ ਤੋਂ ਆਈ, ਆਪਣੇ ਪੱਕਾ ਥਾਂ ਕਰਕੇ ਰਾਤ ਥੋੜੀ ਜਿਹੀ ਭਲ ਜੀ ਕਰ ਗਈ ਆ।
ਆ ਭਾਲ ਇੱਕ ਸਾਈਡ ਤੇ ਭਾਲ ਆਪਾਂ ਭਲਾਂ ਪਾਈਆਂ ਨੇ। ਲਓ ਵੀ ਭਰਾਵੋ, ਠੀਕ ਆ ਜੀ। ਸੋ ਜਿੱਦਾਂ ਕਿ ਦੱਸਿਆ ਵੀ ਦੋਸਤੋ ਚਾਰ ਦੰਦ ਝੋਟੀ ਆ ਤੇ ਹੈ ਬਿਲਕੁਲ ਲਵੀ ਜੀ ਆ, ਕੂਲੀ ਝੋਟੀ ਆ, ਠੀਕ ਆ।
ਸੰਧੂ ਸਾਹਿਬ, ਇਧਰ ਚਮੜੀ ਚਮੜੀ ਫੜ ਕੇ ਵੇਖੋ, ਕਾਗਜ਼ ਵਰਗੀ ਆ,
ਵੀ ਕਾਗਜ਼ ਤੋਂ ਵੀ ਐ ਪਤਲੀ ਕਹਿ ਲਈਏ ਹੈ।
ਜਿਆਦੀ ਬਰੀਕ ਐ, ਗੰਢੇ ਦੀ ਛਿੱਲ ਵਰਗੀ ਆ।
ਲਓ ਜੀ।
ਬਾਕੀ ਥਣ ਥੁਣ ਬਹੁਤ ਕੁਆਲਿਟੀ ਵਾਲਾ ਲੱਗਾ, ਥੋੜੀ ਜਿਹੀ ਭਲ ਕਰ ਗਈ ਇੱਕ ਸਾਈਡ ਤੇ।
ਹਾਂ, ਲੈ ਵੀ ਕੋਮਲ ਚੰਗੀ ਆ।
ਹਾਂਜੀ, ਬਾਕੀ ਐ ਬੰਨਾ ਬੁੰਨਾ ਬਰਾਬਰ ਰੱਖੂ, ਇਹ ਨਹੀਂ ਵੀ ਬਾਈ ਸ਼ਾਈ ਰੱਖੂਗੀ ਕੋਈ।
ਆ ਲੇਵਾ ਵੀ ਬਟਨ ਵਾਲਾ ਹੈ, ਉਹ ਨਾਲੇ ਕਹਿ ਦਿੰਦੇ ਨਾ ਵੀ ਸਿਆਣੇ ਵੀ ਉਹ ਬਟਨ ਵਾਲਾ ਲੇਵਾ ਥੋੜਾ ਦੁੱਧ ਦੁੱਧ ਦੀ ਚੰਗੀ ਨਿਸ਼ਾਨੀ ਹੈ।
ਐ ਬਟਨ ਵਾਲਾ ਲੇਵਾ। ਹਾਂਜੀ ਹਾਂਜੀ, ਪੂਰਾ ਸੂਲ ਤੱਕ ਲਾਊਗੀ ਐਨ ਪੂਰੀ ਝੋਟੀ ਤਾਂ ਤੱਕ।
ਆ ਨਹੀਂ ਸੋਹਣਾ ਨਿਕਲੂਗੀ ਬੈਕ ਸਾਈਡ ਤੋਂ।
ਹਾਂਜੀ
ਲਓ ਵੀ ਦੋਸਤੋ, ਇਹ ਕੱਟੀ ਆ ਜਿਹੜੀ ਪਹਿਲਣ ਵਿਕਾਊ, ਰੇਟ ਪੁੱਛ ਲੈਂਦੇ ਆ ਕੋਮਲ ਕੀ ਕਰਦਾ ਮੁੱਲ ਦਾ।
ਸੰਧੂ ਸਾਹਿਬ, ਜਿੱਦਾਂ ਦੀ ਝੋਟੀ ਆ 80 85 ਦੀ ਵਿਕਣ ਵਾਲੀ ਆ, ਆਪਾਂ ਲਈ ਆ ਜਾਇਜ਼ ਤੇ ਜਾਇਜ਼ ਹੀ ਦੇ ਦੇਣੀ ਆ।
ਹਾਂ ਹਾਂਜੀ, ਹੂੰ ਹੂੰ
ਮੁੱਲ ਸੰਧੂ ਸਾਹਿਬ ਇਹਦਾ 75,000 ਆ, 70,000 ਦੀ ਦੇ ਦਾਂਗੇ।
ਹੂੰ 70,000 ਦੀ।
ਹਾਂਜੀ, ਉਹ ਚ ਛੋਟ ਛੋਟ ਕਰ ਦਾਂਗੇ।
ਹੂੰ।
ਹਾਂਜੀ
ਲਓ ਵੀ ਦੋਸਤੋ, 70,000 ਦੀ ਇਹ ਤੁਹਾਨੂੰ ਮਿਲ ਜੂਗੀ ਤੇ ਕੱਟੀ ਕੱਟੀ ਆ, ਠੀਕ ਆ ਜੀ। ਬਹੁਤ ਸੋਹਣੀ ਪਿਆਰੀ ਆ ਝੋਟੀ, ਦਿੱਖ ਦੁੱਖ ਬੜੀ ਪਿਆਰੀ ਆ, ਸੋ ਪਸੰਦ ਆਊਗੀ।
ਸੰਧੂ ਸਾਹਿਬ, ਸੀਲ ਸਲੱਗ ਬੜੀ ਆ, ਇਹ ਨਾ ਥੋੜੀ ਡਰਦੀ ਕਰਕੇ ਆ। ਕੱਲ ਆਪਾਂ ਟਿੱਪੀ ਇਦਾਂ ਹੀ, ਕੋਈ ਗੱਲਬਾਤ ਹੀ ਨਹੀਂ ਕੋਈ ਉਹੋ ਜੀ, ਐ ਪੂਰੀ ਸੀਲ ਸਲੱਗ।
ਆ ਲੈ ਵੀ ਕੋਮਲ, ਇੱਕ ਪਿੱਛੇ ਜਿਹੜੀ ਪਿਛਲੀ ਵੀਡੀਓ ਪਾਈ ਉਹਦੇ 'ਚ ਵੀ ਕੱਟੀ ਇੱਕ ਪਾਈ ਨਹੀਂ ਸੀ, ਬਹੁਤ ਖੂਬਸੂਰਤ ਚੰਗੀ ਝੋਟੀ ਆ, ਉਹ ਵੀ ਰੇਟ ਪੜਤਾ ਇੰਨਾ ਕੁ ਸੀ ਮੈਨੂੰ ਲੱਗਦਾ।
ਹਾਂਜੀ ਹਾਂਜੀ ਸੰਧੂ ਸਾਹਿਬ, ਜਾਇਜ਼ ਹੀ ਰੇਟ ਪਾਉਣ ਦਾ ਫਾਇਦਾ ਜੀ।
ਹਾਂ
ਹਾਂਜੀ, ਜਾਇਜ਼ ਮਾਲ ਵੇਚਦਾ, ਐਵੇਂ ਜਾਣ ਕੇ ਨਜਾਇਜ਼ ਗਾਡਰ ਨਾਲ ਕੱਟੇ ਬੰਨੀ ਜਾਈਏ, ਉਹਦਾ ਫਾਇਦਾ ਕੋਈ ਨਹੀਂ। ਆਪਾਂ ਜਾਇਜ਼ ਲਿਆ, ਜਾਇਜ਼ ਹੀ ਦੇ ਦੇਣਾ।
ਆ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਸੋ ਪਤਲੀ ਜੀ ਕਮਾਈ ਵੀਰਾਂ ਦਾ ਵੀ ਆਪਾਂ ਕਰਕੇ ਦੇ ਦਾਂਗੇ ਹਮੇਸ਼ਾ ਹੀ ਦੋਸਤੋ, ਬਿਲਕੁਲ ਵਾਜਬ ਤੇ ਛੋਟੇ ਭਾਅ ਪੜਤੇ ਹੁੰਦੇ ਆ ਇਸ ਕਿੱਲੇ ਦੇ ਉੱਪਰ। ਤੇ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਆ ਜੀ, ਇਹ ਝੋਟੀ ਦਾ ਕੀ ਵੇਰਵਾ?
ਸੰਧੂ ਸੰਧੂ ਸਾਹਿਬ, ਮੂੰਹੋਂ ਛੇ ਦੰਦ ਆ ਜੀ।
ਅੱਛਾ, ਤੇ ਸਮਾਂ ਇਹਦਾ ਕਿੰਨਾ ਕੁ ਹੋ ਗਿਆ ਨੂੰ ਸੂਈ ਨੂੰ?
ਹਾਂਜੀ ਸੰਧੂ ਸਾਹਿਬ, ਮਹੀਨੇ ਮਹੀਨੇ ਤੋਂ ਬਾਹਰ ਹੋਊਗੀ, ਇੱਕ ਦੋ ਦਿਨ ਜ਼ਿਆਦੇ ਨਹੀਂ, ਇਹ ਨਹੀਂ ਵੀ ਢਾਈਆਂ ਤਿੰਨਾਂ ਮਹੀਨੇ ਦੀ ਸੂਈ ਹੋਊਗੀ।
ਮਹੀਨੇ ਮਹੀਨੇ ਤੋਂ ਬਾਅਦ। ਠੀਕ ਹੈ ਜੀ।
ਹਾਂਜੀ, ਤੇ 8 ਕਿਲੋ ਦੁੱਧ ਪੱਕਾ, ਕੋਈ ਬੂਰੀ ਮੰਨ ਲੇ, ਕੋਈ ਲੋਹੀ ਮੰਨ ਲੇ, ਕੋਈ ਮੋਹਰਾ ਮੰਨ ਲੇ, ਇਹ 'ਚ ਸਾਰੀਆਂ ਹੀ ਕੁਆਲਟੀਆਂ ਹੈਗੀਆਂ, ਸਾਰਾ ਕੋਈ ਇਹ 'ਚ ਮਿਕਸ ਆ, ਪਤਾ ਨਹੀਂ ਕਿਹੜਾ ਟੀਕਾ ਲਵਾਤਾ ਗਏ ਨੇ ਇਹ ਤਾਂ।
ਹਾਂ ਹਾਂ, ਵੀ ਸਾਰਾ ਕੁਛ ਹੀ ਆ ਗਿਆ ਹੈਂ ਵੀ ਲੈ।
ਹਾਂਜੀ ਜੇ ਮੋਹਰਾ ਵਾਲੇ ਬੰਨੇ ਆਈਏ ਤੇ ਮੋਹਰਾ ਵਾਲਾ ਰੰਗ ਵੀ ਹੈਗਾ, niliravi ਵਾਲਾ ਵੀ ਹੈਗਾ।
ਹਾਂ, ਬੂਰੀ ਵੀ ਆ, ਤਿਲਾਂ ਵਾਲੀ ਵੀ ਆ, ਲੋਹੀ ਵੀ ਆ।
ਹਾਂਜੀ, ਬੂਰੀ ਵੀ ਆ, ਸਾਰੇ ਕੰਮ ਹੀ ਹੈਗੇ ਇਹਦੇ ਵਿੱਚ।
ਹੈਂ,
ਇੱਕ ਮੈਂ ਸਾਰੇ ਗੁਣ ਮਿਲਣਗੇ ਅੱਜ।
ਮੈਂ ਇਹੋ ਜਿਹੀ ਮੈਂ ਲੱਭਣੀ ਫਿਰ ਬੜੀ ਔਖੀ ਸਾਰੇ ਪੰਜਾਬ ਭਰ ਤੁਰ ਫਿਰ ਕੇ।
ਇਹ ਪਤਾ ਨਹੀਂ ਕਿੱਥੋਂ ਆਈ ਹੈ ਜੀ, ਮੈਨੂੰ ਤੇ ਆਪ ਨਹੀਂ ਸਮਝ ਲੱਗਣ ਦੀ।
ਨਹੀਂ ਚੰਗੀ ਆ ਝੋਟੀ, ਚਲੋ ਗੱਲਾਂ ਦੀਆਂ ਗੱਲਾਂ, ਹਾਸਾ ਠੱਠਾ ਜਿਹੜਾ ਦੋਸਤੋ ਅਲੱਗ ਆ।
ਹਾਂਜੀ ਹਾਂਜੀ।
ਬਾਕੀ ਝੋਟੀ ਨੂੰ ਮਹੀਨਾ ਕੁ ਹੋ ਗਿਆ ਸਮਾਂ ਸੂਈ ਨੂੰ, ਦੁੱਧ ਕਿੰਨਾ ਚਵਾ ਦਾਂਗੇ?
ਸੰਧੂ ਸਾਹਿਬ ਦੁੱਧ 9 ਕਿਲੋ ਹੀ ਹੋਊਗਾ, 8 ਕਿਲੋ ਚਵਾ ਕੇ ਦੇਵਾਂਗੇ।
ਅੱਛਾ ਜੀ।
ਅਗਲਾ ਭਾਵੇਂ ਘਰੇ ਲਵਾ ਕੇ ਚਵਾ ਲੇ ਤੇ ਭਾਵੇਂ ਇੱਥੇ ਚੋ ਕੇ ਲੈ ਜੇ।
ਅੱਛਾ ਕੋਮਲ, ਪਿਛਲੀ ਵੀਡੀਓ ਦੇ ਵਿੱਚ ਆਪਾਂ ਪਾਈ ਸੀ, ਤੁਸੀਂ ਆਂਦੇ ਸੀ ਵੀ ਆਨਲਾਈਨ ਵੀਰਾਂ ਨੇ ਬਹੁਤ ਸੌਦਾ ਕਰਦੇ ਸੀ, ਸਾਰੇ ਆਨਲਾਈਨ ਕਰਦੇ ਸੀ,
ਸੰਧੂ ਸਾਹਿਬ ਆਨਲਾਈਨ ਭੈਣ ਭਰਾਵਾਂ ਨੇ ਬਹੁਤ ਫੋਨ ਕੀਤਾ, ਥੋੜੇ ਕੰਮ ਕੁੰਮ 'ਚ ਰੁੱਝੇ ਕਰਕੇ ਆਪਾਂ ਨਹੀਂ ਗਏ, ਆਪਾਂ ਐਵੇਂ ਗਲਤ ਗੱਲ ਨਹੀਂ ਕਰਨੀ। ਪਾਈ ਹੈਗੀ ਪਿਛਲੀ 'ਚ।
ਮਤਲਬ ਕਿ ਆਂਦੇ ਸੀ ਵੀ ਡਿਲੀਵਰੀ ਕਰਵਾ ਦਿਓ।
ਹਾਂਜੀ, ਡਿਲੀਵਰੀ ਕਰਾ ਦਿਓ।
ਕਈ ਵਾਰ ਹੁਣ ਝੋਨੇ ਦਾ ਸੀਜ਼ਨ ਸੀ ਤੇ ਆਪ ਤੋਂ ਤੁਹਾਡਾ ਮੈਨੂੰ ਲੱਗਦਾ ਸਮਾਂ ਨਹੀਂ ਲੱਗਾ।
ਆਪ ਤੋਂ ਵੀ ਥੋੜਾ ਸੰਧੂ ਸਾਹਿਬ ਟਾਈਮ ਟੂ ਨਹੀਂ ਨਿਕਲਿਆ। ਐਰ ਕਿ ਕੋਈ ਭੈਣ ਭਰਾ ਆਖੂ ਤੇ ਕੋਈ ਗੱਲ ਨਹੀਂ, ਘਰੇ ਹੀ ਛੱਡ ਆਵਾਂ, ਕੋਈ ਗੱਲ ਨਹੀਂ।
ਚਲੋ ਜੀ,
ਇੱਕ ਟਾਈਮ ਵੀਡੀਓ ਕਾਲ ਤੇ ਚਵਾ ਲੇ, ਇੱਕ ਟਾਈਮ ਆਪਦੇ ਘਰੇ ਲਵਾ ਕੇ ਚਵਾ ਲੇ।
ਲਓ ਦੋਸਤੋ, ਤਸੱਲੀ ਦੋਨੋਂ ਟਾਈਮ ਕਰਵਾ ਲਿਓ, ਠੀਕ ਹੈ ਜੀ। ਇੱਕ ਟਾਈਮ ਵੀਡੀਓ ਕਾਲ ਤੇ, ਇੱਕ ਟਾਈਮ ਜਿਹੜੇ ਟਾਈਮ ਤੇ ਵੀਡੀਓ ਕਾਲ ਤੇ ਤਸੱਲੀ ਕਰਵਾਓਗੇ ਉਸੇ ਟਾਈਮ ਤੇ ਘਰ ਆਪਣੇ ਪਹੁੰਚਾ ਕੇ ਤਸੱਲੀ ਤੁਸੀਂ ਵੀਰ ਦੇ ਸਾਹਮਣੇ ਕਰ ਲਿਓ, ਠੀਕ ਹੈ ਜੀ।
ਸੰਧੂ ਸਾਹਿਬ ਅਗਲਾ ਟਾਈਮ ਤੋਂ ਟਾਈਮ ਬੰਨ ਕੇ ਦੋ ਡੰਗ ਚਵਾਈ ਕਰੇ, ਆਪਾਂ ਨੂੰ ਨਹੀਂ ਇਹੋ ਜਿਹਾ ਹੈਗਾ ਵੀ ਅਗਲਾ ਉੱਦਾਂ ਧਾਰਾ ਮਾਰ ਕੇ ਲੈ ਜੇ।
ਤੇ 8 ਕਿਲੋ ਦੱਸਿਆ ਜੀ, ਠੀਕ ਹੈ।
8 ਕਿਲੋ ਦੁੱਧ। ਇਹ ਨਹੀਂ ਵੀ ਇੱਕ ਗੱਲ ਸੰਧੂ ਸਾਹਿਬ ਆਪਣੀ ਹੋਰ ਆ, ਬਾਜ਼ਾਰ ਤੇ ਮੈਂ ਤੇ ਲਾਉਣੀ ਨਹੀਂ, ਜੋ ਮਰਜ਼ੀ ਹੋ ਜੇ, ਵਿਕੇ ਚਾਹੇ ਨਾ ਵਿਕੇ, ਬਾਜ਼ਾਰ ਤੇ ਮੈਂ ਨਹੀਂ ਲਾ ਕੇ ਦੇਣੀ ਕਿਸੇ ਨੂੰ।
ਆ ਸੁਬਾਹ ਚਵਾਈ, ਸੁਬਾਹ ਚਵਾਈ ਕਿੰਨੇ ਵਜੇ ਹੋਈ ਸੀ?
ਚਵਾਈ ਸੰਧੂ ਸਾਹਿਬ 6 ਤੋਂ 6 ਚਵਾਈ ਆਪਣੀ ਪੱਕੀ।
ਲਓ ਦੋਸਤੋ, 6 ਤੋਂ 6 ਵਜੇ ਚਵਾਈ ਆ ਸੁਬਾਹ ਸ਼ਾਮ ਦੀ। ਹੁਣ ਤਕਰੀਬਨ 1 ਵਜੇ ਦਾ ਸਮਾਂ, ਕੋਈ 12:30 1 ਵਜੇ ਦਾ ਸਮਾਂ ਹੈ, ਠੀਕ ਹੈ ਜੀ। ਉਸ ਅਕੋਰਡਿੰਗ ਤੁਸੀਂ ਜਿਹੜੀ ਜੱਜਮੈਂਟ ਕਰ ਲਿਓ। ਵੈਸੇ ਥਣ ਪੂਰਾ ਹੱਥੀ ਚਵਾਈ ਵਾਲਾ, ਮੁੱਠੀ ਥਣ, ਠੀਕ ਹੈ ਜੀ। ਤੇ ਝੋਟੀ ਇਹ ਵੀ ਲਵੀ ਆ, ਕੋਈ ਪੱਕੀ ਨਹੀਂ ਉਮਰ ਵਾਲੇ ਪਾਸੇ, ਠੀਕ ਆ ਜੀ। ਤੇ ਜਿਵੇਂ ਜਿਵੇਂ ਸ਼ਾਮ ਨੂੰ ਕਰਮ ਵਾਲੀ ਕੋਈ 6 5 6 ਵਜੇ ਤੇ ਜਾਊਗੀ, ਉਦੋਂ ਜਿਹੜਾ ਥੱਲੇ ਬੰਨਾ ਸ਼ੁਰੂ ਹੋ ਜਾਊ।
ਬਾਕੀ ਚਵਾਈ ਚੂਈ ਇੱਕ ਨੰਬਰ ਆਇਆ ਪੂਰੀ।
ਠੀਕ ਹੈ ਜੀ।
ਹਾਂਜੀ, ਤੇ ਬਾਕੀ ਗਾੜੀ ਭਾਵੇਂ ਪਾ ਲਓ, ਕੁਛ ਪਾ ਲਓ ਚਾਹੇ ਨਾ ਪਾ ਲਓ, ਗਾੜੀ ਉਦਾਂ ਹੀ ਮਿਲਦੀ ਇਦਾਂ ਹੀ ਹੈ ਜੀ।
ਮਿਲਦੀ ਕਿਵੇਂ ਆ? ਮਿਲਦੀ ਫਿਰ ਇਸੇ ਤਰ੍ਹਾਂ ਧਾਰ ਤੇ ਹੀ ਕਹਿਣਗੇ।
ਧਾਰ ਤੇ ਵੀ ਮਿਲ ਪੈਂਦੀ ਹੈ, ਭਾਵੇਂ ਆਪਦੀ ਮਰਜ਼ੀ ਗਾੜੀ ਕੋ ਪਾ ਲਓ ਚਾਹੇ ਨਾ ਪਾ ਲਓ।
ਠੀਕ ਹੈ।
ਹਾਂਜੀ
ਲਓ ਵੀ ਦੋਸਤੋ, ਅੱਗੇ ਕੋਈ ਭਾ ਬਿਲਕੁਲ ਜਿਹੜਾ ਦੋਸਤੋ ਵੰਡਾ ਵੁੰਡਾ ਜਾਂ ਪਹਾੜਾ ਵੰਡਾ ਪਾ ਲਓ ਚਾਹੇ ਨਾ ਪਾ ਲਓ, ਇਸੇ ਤਰ੍ਹਾਂ ਧਾਰ ਤੇ ਮਿਲਦੀ ਆ। ਦੋਵੇਂ ਟਾਈਮ ਤੁਸੀਂ ਚੁਆਈ ਕਰ ਸਕਦੇ ਆ, ਠੀਕ ਆ ਜੀ। ਬੇਸ਼ੱਕ ਕਿਸੇ ਵੀਰ ਨੇ ਵੇਖਣੀ ਹੈ ਤਾਂ ਵੀਡੀਓ ਕਾਲ ਕਰਕੇ ਆਪਣੀ ਸਮੇਂ-ਸਮੇਂ ਤੇ ਤੁਸੀਂ ਦੇਖ ਲਿਓ, ਠੀਕ ਆ ਜੀ। ਇਸ ਕਰਕੇ ਇੱਕ ਵਾਰੀ ਫੇਰ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰਤੀ ਹੈ। ਮੁੱਲ ਕੀ ਕਰਦੇ ਇਹਦਾ?
ਸੰਧੂ ਸਾਹਿਬ ਮੁੱਲ ਆਪਾਂ ਪਿਛਲੀ ਵੀਡੀਓ 58,000 ਰੁਪਇਆ ਪਾਇਆ ਸੀ, ਐਰਕੇ ਵੀ 58 ਦੀ ਦੇ ਦਾਂਗੇ, ਉਹ ਚ ਮਾਨਤਾਨ ਕਰ ਦਾਂਗੇ।
ਆ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਇੱਕ ਵਾਰ ਤੋਂ ਫੇਰ ਵੀਰਾਂ ਦਾ ਵੀ 58,000 ਮੁੱਲ ਆਪਾਂ ਕਰਦੇ ਆ ਤੇ ਦੇ ਦਿਆਂਗੇ ਵਿੱਚੋਂ ਕੋਈ ਮਾਨਤਾਨ ਕਰਕੇ, ਵਿੱਚੋਂ ਛੋਟ ਛੱਪਾ ਕਰਕੇ।
ਸੰਧੂ ਸਾਹਿਬ ਕੋਈ ਗੱਲ ਨਹੀਂ, ਮਾਨਤਾਨ ਕਰਕੇ ਦੇ ਦਾਂਗੇ, ਕੋਈ ਗੱਲ ਨਹੀਂ। ਬਾਕੀ ਆਪਣੇ ਤੋਂ ਸੂਈ ਸਾਈ ਦੀ ਵੀਡੀਓ ਹੈਗੀ ਆ, ਆਪਾਂ ਕੱਟੀ ਬੱਚਾ ਮਗਰ ਆ, ਬੂਸ਼ੀ ਵੀ ਹੈਗੀ ਆ, ਉਹ ਸਾਹਮਣੇ ਟੰਗੀ ਆ, ਵਿਖਾ ਦਿਓ ਭਾਵੇਂ।
ਲਓ ਵੀ ਇਧਰੋਂ ਭੂਸ਼ੀ ਦੋਸਤੋ, ਆ ਭੂਸ਼ੀ ਬਣੀ ਹੈ, ਠੀਕ ਹੈ ਜੀ।
ਆਹ ਵੇਖੋ ਬੂਸ਼ੀ ਵੀ ਬਣਾਈ ਆਵੇ ਆਪਾਂ ਟੰਗੀ। ਆਪਣੇ ਘਰੇ ਬੱਚਾ ਮਰਿਆ, ਇਹ ਨਹੀਂ ਵੀ ਆਪਾਂ ਗਾਂਵ ਲਿਆਏ ਤੇ ਆਪਾਂ ਕਹੀ ਜਾਂਦੇ ਕਿਸੇ ਨੂੰ ਐਵੇਂ।
ਠੀਕ ਹੈ। ਲੈ ਵੀ ਕੋਮਲ, ਇੱਕ ਆਪਣੇ ਕੋਲ ਜਿਹੜੀ ਇਹ ਆ ਗਈ ਆ, ਇਹ ਵੀ ਨੀਲੀ ਦੀ ਵੈਸੇ ਮੱਝ ਆ, ਤਿੱਲੜ ਆ।
ਸੰਧੂ ਸਾਹਿਬ ਤਿੱਲੜ ਮੈਂ ਆ, ਪੂਰੀ ਕੁਆਲਿਟੀ ਵਾਲੀ ਆ ਮੈਂ ਵੀ ਤੇ ਬੱਚਾ ਵੀ ਮਗਰ।
ਹਾਂ,
ਕੋਈ ਨੂਰ ਦੀ ਮੈਂ ਦੱਸੀ ਘਰ ਵਾਲਿਆਂ ਨੇ ਤੇ ਅਲਬਖਸ਼ ਦੀ ਕੱਟੀ ਦੱਸੀ ਆ।
ਆਹਾ, ਮਗਰ ਬੱਚਾ ਦਿਖਾਇਓ ਮਾੜਾ ਜਿਹਾ ਇੱਧਰ ਨੂੰ।
ਹਾਂਜੀ, ਬੱਚਾ ਬਹੁਤ ਕੁਆਲਿਟੀ ਵਾਲਾ, ਇੱਧਰ ਦੇਖੋ ਜੀ।
ਲਓ ਵੀ ਦੋਸਤੋ, ਆਹ ਦੇਖੋ ਜੀ, ਮਗਰ ਕੱਟੀ ਹੈ ਦੋਸਤੋ, ਟੇਢੇ ਕੱਟ ਦੇ ਵਿੱਚ ਆ। ਸੋ ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਆ ਵੀ ਇੱਕ ਵੱਖਰੇ ਤੌਰ ਤੇ।
ਐਨ ਅੱਖ ਨਾਲ ਅੱਖ ਬਰਾਬਰ ਆ, ਪੈਰ ਨਾਲ ਪੈਰ ਬਰਾਬਰ ਐ ਉਹ ਜਿਹੇ।
ਕੱਟੀ ਬਹੁਤ ਖੂਬਸੂਰਤ ਆ। ਮੱਝ ਦੇ ਜਿਹੜਾ ਦੋਸਤੋ ਸਟੇਟ ਪੜਾ ਹੈ ਤੇ ਕੱਟੀ ਬਿਲਕੁਲ ਟੇਢੇ ਕੱਟ ਦੇ ਵਿੱਚ ਆ। ਚਾਰੇ ਖੁਰ ਧੋਤੇ ਆ, ਪੂਛ ਉੱਪਰ ਤੱਕ ਵਾਈਟ ਆ। ਮਤਲਬ ਗੱਲ ਹੈ ਵੀ ਬਿਲਕੁਲ ਜਿਹੜੀਆਂ ਛੋਟੀਆਂ ਛੋਟੀਆਂ ਬਰੀਕ ਬਰੀਕ ਨਿਸ਼ਾਨੀਆਂ ਸਾਰੀਆਂ ਪੂਰੀਆਂ ਕਰਦੀ ਕਰਮਾਂ ਵਾਲੀ, ਵਾਧੂ ਦਾ ਕਿਤੇ ਨਿਸ਼ਾਨ ਨਹੀਂ ਪਿੰਡੇ ਤੇ ਲੱਗਾ।
ਸੰਧੂ ਸਾਹਿਬ, ਇੱਧਰ ਵਿਖਾਓ, ਥੱਲੇ ਵੇਖੋ ਕੀ ਬਣਿਆ ਪਿਆ ਹੁਣੇ। ਥਣ ਵੇਖੋ ਕਿੱਥੇ ਕਿੱਥੇ ਲੱਗਾ।
ਆਹ ਵੇਖੋ ਜੀ, ਆਹ ਵੇਖੋ, ਆਹ ਵੇਖੋ, ਜਿਵੇਂ ਟੋਪੀ ਵਾਲੇ ਕੇਲਾ ਦੋਸਤੋ। ਆਹ ਵੇਖੋ, ਠੀਕ ਆ, ਠੀਕ ਆ। ਚੰਗੀ ਕੱਟੀ ਏ ਆਪਣਾ ਕੋਮਲ, ਇਹ ਪਿੱਛੋਂ ਕਾਹਦਾ ਦੱਸੀ ਅਲਬਖਸ਼ ਦੀ?
ਸੰਧੂ ਸਾਹਿਬ, ਅਲਬਖਸ਼ ਦੀ ਕੱਟੀ ਦੱਸੀ ਆ ਜੀ।
ਅੱਛਾ ਜੀ,
ਹਾਂਜੀ, ਪੂਰੀ ਆਪਣੀ ਗਰੰਟੀ ਵਾਲੇ ਥਾਂ ਉਹ ਵੀ ਅਲਬਖਸ਼ ਦੀ ਆ।
ਅੱਛਾ ਅੱਛਾ।
ਬਾਕੀ ਕੋਈ ਆਪਦੀ ਭੈਣ ਭਰਾ ਸਮਝਣਾ ਖਰੀਦੇ ਵੀ, ਆਪਾਂ ਡੀਐਨਏ ਨਹੀਂ ਕਰਾਇਆ, ਆਪਾਂ ਐਵੇਂ ਕਿਸੇ ਨੂੰ ਗਲਤ ਗੱਲ ਕਹਿ ਦਈਏ।
ਆ ਬਿਲਕੁਲ ਬਿਲਕੁਲ। ਲਓ ਦੋਸਤੋ, ਬਾਕੀ ਪੂਰਾ ਸਟਰਕਚਰ, ਪੂਰੀ ਮਾਰਕਿੰਗ ਤੁਸੀਂ ਦੇਖ ਕੇ ਜਿਹੜੇ ਵੀਰ ਨੂੰ ਜਿਹੜੀ ਵੀ ਮਾਲੀ ਦੀ ਜਾਪੂਗੀ ਤੁਸੀਂ ਵੇਖ ਲਿਓ। ਪਰ ਪਿੱਛੋਂ ਵੀਰ ਦਾ ਵੀ ਜਿੱਥੋਂ ਦੱਸਿਆ ਗਿਆ, ਜਿੱਥੋਂ ਖਰੀਦੀ ਆ, ਅਲਬਖਸ਼ ਦਾ ਸੀਮਨ ਰਖਵਾਇਆ ਸੀਗਾ ਤੇ ਅਲਬਖਸ਼ ਦੀ ਇਹ ਕੱਟੀ ਮੰਨ ਕੇ ਮੇਰਾ ਵੀਰ ਕੋਈ ਸੌਦਾ ਕਰ ਲਿਓ। ਬਿੱਲੀ ਮਣਕੀ ਅੱਖ, ਟੇਢਾ ਕੱਟ, ਚਾਰੇ ਖੁਰ ਧੋਪੇ ਆ, ਨਿਸ਼ਾਨੀਆਂ ਚੰਗੀਆਂ ਨੇ ਤੇ ਚੰਗੇ ਮਾਲੀ ਦੀ ਆਪਾਂ ਉਮੀਦ ਕਰ ਸਕਦੇ ਹਾਂ, ਬਹੁਤ ਵਧੀਆ ਨਿਸ਼ਾਨੀਆਂ। ਅੱਛਾ, ਇਹਦੇ ਥੱਲੇ ਆਪਾਂ ਦੁੱਧ ਕਿੰਨਾ ਚਵਾ ਦਾਂਗੇ?
ਸੰਧੂ ਸਾਹਿਬ, ਦੁੱਧ ਇਸ ਲਈ 8 ਕਿਲੋ ਹੀ ਉਹ ਪੱਕਾ।
ਆਹ
ਗਰਮੀ ਗੁਰਮੀ ਆਪਾਂ ਕਿਸੇ ਨੂੰ ਝੂਠ ਮਾਰ ਕੇ ਨਹੀਂ ਦੇਣੀ।
ਹਾਂ,
ਸੰਧੂ ਸਾਹਿਬ, 7 ਕਿਲੋ ਦਾ ਜਿਹੜਾ ਮਰਜ਼ੀ ਮੰਗਾ ਲੇ, ਘਰੇ ਮੰਗਾ ਲੇ ਤੇ ਭਾਵੇਂ ਇੱਥੇ ਚੋ ਕੇ ਲੈ ਨੈਟ ਦੁੱਧ।
7 ਕਿਲੋ ਹੈ ਨੈਟ। ਠੀਕ ਆ। ਸੂਆ ਕਿੰਨਵਾਂ ਦੱਸਿਆ ਜੇ?
ਹਾਂਜੀ ਸੰਧੂ ਸਾਹਿਬ, ਇਹ ਛਿੱਗੀ ਆ ਮੂੰਹ ਵੀ ਛੇ।
ਦੂਜਾ ਕਹੂਗਾ ਸੂਆ।
ਹਾਂਜੀ, ਦੂਜਾ ਸੂਆ ਸਹੀ।
ਲਓ ਵੀ ਸਿੰਘ ਜਿਹੜੇ ਦੋਸਤੋ ਬੈਕ ਸਾਈਡ ਨੂੰ ਥੋੜੇ ਸਿੰਘ ਜਿਵੇਂ ਆਪਾਂ ਕਹ ਲਈਏ ਵੀ ਹਾਕੀ ਟਾਈਪ ਮਾੜੇ ਸਿੰਘ ਆ, ਪਛਾਣ ਨੂੰ ਜਾ ਕੇ ਗੋਲ ਆ ਤੇ ਸਟੇਟ ਪੜੇ ਦੇ ਵਿੱਚ ਚਾਰੇ ਖੁਰ ਮਦਰ ਦੇ ਵੀ ਤੇ ਧੁੱਪੇ ਆ, ਬੱਚੇ ਦੇ ਵੀ ਧੁੱਪੇ ਆ।
ਹਾਂਜੀ, ਸਾਡਾਂ ਵਾਲੀਆਂ ਕੰਨੀਆਂ ਬਰਾਬਰ ਨਹੀਂ ਕੀਤੀਆਂ ਜੀ।
ਬਾਕੀ ਬੱਚਾ ਬਹੁਤ ਸੋਹਣਾ, ਠੀਕ ਆ ਜੀ। ਮਤਲਬ ਤੁਸੀਂ ਬੱਚਾ ਦੇਖ ਕੇ ਇੱਕ ਐਸਟੀਮੇਟ ਲਾ ਲਿਓ ਦੋਸਤੋ, ਬੱਚੇ ਬੁੱਚੇ ਕਾਫੀ ਸੋਹਣੇ ਪਾਉਂਦੀ ਆ ਕਰਮਾਂ ਵਾਲੀ। ਬਿੱਲੀ ਮਣਕੀ ਆਖਾ, ਜਿਹੋ ਜਿਹਾ ਮਾਲੀ ਵਰਤ ਲਓਗੇ ਉਹੋ ਜਿਹਾ ਬੱਚਾ ਪਾ ਦੂਗੀ। ਬਾਕੀ ਮਿਸਾਲ ਜਿਹੜੀ ਆ ਜਿਉਂਦੀ ਜਾਗਦੀ ਤੁਹਾਡੇ ਸਾਹਮਣੇ ਆ, ਮਗਰ ਕੱਟੀ ਆ ਜਿਹੜੀ, ਠੀਕ ਆ। ਤੇ 7 ਕਿਲੋ ਦੁੱਧ ਇਸ ਮਹਿ ਦੇ ਥੱਲੇ ਆ, ਦੂਜਾ ਸੂਆ ਸੂਈ ਆ, ਮੂੰਹੋਂ ਛੇਕ ਦੇ ਵੀਰਾਂ ਦਾ ਬਰਾਬਰ ਹੀ ਕਰਦੀ ਪਈ ਆ। ਤੇ ਪਤਲੇ ਪਿੰਡੇ ਦੇ ਵਿੱਚ ਇੱਕ ਥਣੋਂ ਤੇਲਾ, ਇੱਕ ਬਹਿਣੀ ਵਾਲਾ ਮਗਰਲਾ ਜਿਹੜਾ ਬਹਿਣੀ ਬਹਿਣੀ ਬਾਈ ਮਗਰਲਾ।
ਤੇ ਹਾਂਜੀ, ਮਗਰਲੇ ਥਾਂ ਤੇਲ। ਹਾਂਜੀ, ਬਹਿਣੀ ਵਾਲਾ।
ਲਓ ਜੀ, ਬਹਿਣੀ ਬਾਈ ਜਿਹੜਾ ਦੋਸਤੋ ਮਗਰਲਾ ਥਣ ਆ, ਉਸ ਥਣੋਂ ਤੇਲ ਆ ਤੇ ਤਿੰਨੇ ਥਣ ਬਾਕੀ ਵਰਦੇ ਆ, ਅਗਲੇ ਪ੍ਰੋਪਰ ਵਰਦੇ ਆ, ਉਲਟ ਬਹਿਣੀ ਵਾਲਾ ਮਗਰਲਾ ਵਰਦਾ।
ਸੰਧੂ ਸਾਹਿਬ, ਦੁੱਧ ਉਹ ਚ ਵੀ ਆਉਂਦਾ ਵਾ, ਇਹ ਨਹੀਂ ਵੀ ਗੱਲ ਵੀ ਥਣ ਪੱਕਾ ਬੰਦ ਵਾ, ਆਉਂਦਾ ਹੈਗਾ, ਕਿਸੇ ਦੀ ਕਿਸਮਤ ਵਾ, ਚੱਲ ਪਏ ਜਾਂ ਨਾ ਚੱਲ ਪਏ।
ਹਾਂ ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਬਾਕੀ ਅੱਗੇ ਕਿਸੇ ਵੀਰ ਦਾ ਲੱਕ ਤੇ ਆਹ ਫੇਸ ਕੁਆਲਿਟੀ ਤੋਂ ਜੇ, ਠੀਕ ਹੈ ਜੀ, ਮੂੰਹ ਮੱਥੇ ਦੀ ਵੀ ਬੜੀ ਚੰਗੀ ਹੈ।
ਬਾਕੀ ਐਨ ਅੱਖ ਨਾਲ ਅੱਖ ਬਰਾਬਰ ਆ, ਕੋਈ ਇਹੋ ਜਿਹਾ ਨੁਕਸ ਵਾਲੀ ਗੱਲ ਹੈ ਨਹੀਂ। ਮੈਂ ਕੋਈ ਜਿਹੜੀ ਗੱਲ ਹੈਗੀ ਉਹ ਆਪਾਂ ਦੱਸਤੀ ਹੈ ਜੀ।
ਠੀਕ ਹੈ ਜੀ। ਸੋ ਢਾਂਚਾ ਢੂੰਚਾ ਜਿਹੜਾ ਦੋਸਤੋ ਮੀਡੀਅਮ ਹਾਈਟ ਦੇ ਵਿੱਚ, ਪਤਲੇ ਪਿੰਡੇ ਦੇ ਵਿੱਚ ਤੇ ਬਿਲਕੁਲ ਐ ਕਹਿ ਲਈਏ ਨਾ ਵੀ ਆਪਾਂ ਬਰੀਕ ਜਿਹੀ ਚਮੜੀ ਆ। ਤੇ 7 ਕਿਲੋ ਦੁੱਧ 25 ਦਿਨਾਂ ਦੀ, ਕੋਈ ਮਹੀਨੇ ਦੀ ਇੱਥੇ ਕੁ ਤੁਸੀਂ ਮੰਨ ਲਿਓ। ਬੱਚਾ ਵੈਸੇ ਇਹਦੇ ਨਾਲ ਹੀ ਆ ਤੇ ਬੱਚਾ ਵੀ ਵੀਰਾਂ ਦਾ ਵੀ ਨਾਲ ਹੀ ਦਵਾਂਗੇ, ਜਿਹੜਾ ਕੋਈ ਚਾਹਵਾਨ ਵੀਰ ਆਉਂਦਾ ਤੇ ਖਰੀਦਦਾਰੀ ਕਰਨ ਆਉਂਦਾ, ਠੀਕ ਹੈ ਜੀ, ਬੱਚਾ ਵੀ ਨਾਲ ਉਹਨੂੰ ਦਿੱਤਾ ਜਾਊਗਾ, ਕਿਉਂਕਿ ਮਦਰ ਦਾ ਬੱਚਾ ਤੇ ਮਿਲਦੀ ਵੀ ਮੈਨੂੰ ਲੱਗਦਾ ਵੀ ਬੱਚੇ ਤੋਂ ਬਿਨਾਂ ਨਹੀਂ ਹੈਗੀ ਹੈ ਨਾ,
ਸੰਧੂ ਸਾਹਿਬ, ਬੱਚੇ ਤੋਂ ਬਗੈਰ ਤੇ ਪਾਸੇ ਨਹੀਂ ਹੁੰਦੀ, ਭਾਵੇਂ ਦਿਹਾੜੀ ਦੀ 5 ਵਾਰਾਂ ਚਲੋ ਬੱਚਾ ਛੱਡ ਕੇ ਮਿਲੂਗੀ ਬੱਚੇ ਦੇ ਹੀ।
ਆ ਵਸਾ ਹੀ ਨਹੀਂ ਖਾਂਦੀ ਇਹ। ਹਾਂ
ਇੱਥੋਂ ਤੱਕ ਗਰੰਟੀ ਹੈ ਵੀ ਦੋ ਰਿੰਗ ਰਿੰਗ ਕੇ ਮਿਲੂਗੀ, ਦੋਵੇਂ ਟੰਗ ਰਿੰਗ ਕੇ ਤੁਹਾਨੂੰ ਆਵਾਜ਼ ਮਾਰੂਗੀ ਮੈਨੂੰ ਆ ਕੇ ਚਲੋ।
ਹਾਂ, ਠੀਕ ਆ, ਠੀਕ ਵੀ ਬੱਚੇ ਦਾ ਬਹੁਤਾ ਕਰਦੀ ਆ।
ਇਹ ਨਹੀਂ ਵੀ ਪੱਠੇ ਪਾਓਗੇ ਤੇ ਫਿਰ ਮਿਲੂਗੀ। ਬੱਚੇ ਦਾ ਬਹੁਤ ਕਰਦੀ ਆ।
ਹਾਂ, ਲਓ ਵੀ ਦੋਸਤੋ, ਠੀਕ ਆ।
ਹਾਂਜੀ,
ਸੋ ਬੱਚਾ ਵੀ ਜਿਹੜਾ ਦੋਸਤੋ ਹੀਰਾ ਹੈ, ਡਾਇਮੰਡ ਪੀਸ ਹੀ ਆ।
ਬਾਕੀ ਤਿੰਨਾਂ ਥਣਾਂ ਦੀ ਚਵਾਈ ਚੂਈ ਐਨ ਓਕੇ ਆ, ਤੇ ਉਹ ਤਿੰਨੇ ਬਰਾਬਰ ਆ ਚਵਾਈ, ਜਦੋਂ ਜਿੱਦਾਂ ਮਰਜ਼ੀ ਚਲੋ, ਵਿੰਗੇ ਟੇਢੇ ਜਿੱਦਾਂ ਮਰਜ਼ੀ ਚਲੋ, ਤਿੰਨੇ ਬਰਾਬਰ ਹੀ ਵੜਦੇ।
ਠੀਕ ਹੈ ਜੀ। ਲਓ ਦੋਸਤੋ, ਤਿੰਨੇ ਥਣ ਪ੍ਰੋਪਰ ਚੱਲਦੇ ਆ। ਜਿਹੜੀ ਵਿੱਚ ਕੋਈ ਖਾਮੀ ਪੇਸ਼ੀ ਆ, ਉਹ ਤੁਹਾਨੂੰ ਵਿੱਚ ਹੀ ਆਪਾਂ ਦੱਸਤੀ ਆ, ਮੈਂਸ਼ਨ ਕਰਤੀ ਆ। ਸੋ ਮੱਝ ਚੰਗੀ ਆ, ਝੋਟੀ ਚੰਗੀ ਆ, ਬਾਕੀ ਮੇਰਾ ਵੀਰ ਚਾਹਵਾਨ ਕੋਈ ਜ਼ਰੂਰ ਹੱਥ ਪਾ ਸਕਦਾ। ਤੇ ਕੋਮਲ, ਕੀ ਕਰਦੇ ਮੁੱਲ?
ਸੰਧੂ ਸਾਹਿਬ, ਜਿੱਦਾਂ ਦੀ ਮੈਂ ਆ, ਜੇ ਥਣ ਚੱਲਦਾ ਹੁੰਦਾ ਪੂਰਾ, ਮੈਂ ਜਿੱਦਾਂ ਬੱਚਾ ਬੱਚਾ ਮਗਰ ਕੁਆਲਿਟੀ ਵਾਲਾ, ਮੈਂ ਤਾਂ ਲੱਖ ਰੁਪਏ ਦੀ ਆ।
ਆਹ। ਹਾਂ।
ਆਪਾਂ ਦੇ ਦੇਣੀ ਆ ਜਾਇਜ਼ ਹੀ ਲਈ ਤੇ ਜਾਇਜ਼ ਹੀ ਦੇ ਦੇਣੀ ਆ। ਹਾਂਜੀ, ਮੁੱਲ ਮੈਂ ਦਾ 65,000।
ਅੱਛਾ ਜੀ।
ਹਾਂਜੀ, 60,000 ਦੀ ਦੇ ਦਾਂਗੇ।
60,000 ਦੀ?
ਹਾਂਜੀ।
ਹਾਂ, ਹੋਰ ਕਰਦੀ ਵਿੱਚੋਂ ਮਾਣ ਤਾਣ?
ਕੋਈ ਗੱਲ ਨਹੀਂ, ਮਾਣ ਤਾਨ ਕਰ ਦਾਂਗੇ। ਇਹਦੇ ਵਿੱਚ ਆਫਰ ਇੱਕ ਹੋਰ ਵਾ ਜੀ, ਕਿ ਭੈਣ ਭਰਾ ਨੇ ਕੱਟੀ ਛੱਡ ਕੇ ਜਾਣੀ ਹੋਵੇ ਤੇ 10,000 ਰੁਪਏ ਦੀ ਕੱਟੀ ਆਪਾਂ ਨੂੰ ਛੱਡ ਕੇ ਜਾ ਸਕਦਾ ਜਿਹੜਾ ਮਰਜ਼ੀ।
ਆਹ। ਅੱਛਾ ਜੀ। ਅੱਛਾ ਜੀ, 60 ਚੋਂ ਹੈ?
ਹਾਂਜੀ, 60 ਚੋਂ 50 ਦੀ ਮੈਂ ਕੱਲੀ ਦੇ ਦਾਂਗੇ, ਉਹ ਚੋਂ ਮਾਣ ਤਾਨ ਕਰ ਦਾਂਗੇ 50 ਚੋਂ।
ਲਓ ਵੀ ਦੋਸਤੋ, ਠੀਕ ਆ।
ਜੇ ਕੱਟੀ ਕੋਈ 10,000 ਦੀ ਛੱਡ ਕੇ ਜਾਊ ਤੇ ਕੱਟੀ ਦਾ 10,000 ਪੂਰਾ ਫਿਕਸ ਹੀ ਹੈ ਜੀ।
ਅੱਛਾ ਜੀ।
ਹਾਂਜੀ, ਇਹ ਨਹੀਂ ਵੀ ਅਗਲਾ ਕਹੂਗਾ ਵੀ ਮੁੜ ਕੇ ਘੱਟ ਵੱਧ ਦਵਾਂਗੇ, 7 ਲੈ ਲਓ, 5 ਲੈ ਲਓ, ਉਹ ਨਹੀਂ, 10,000 ਕੱਟ ਕੇ ਅਗਲਾ।
ਲਓ ਵੀ ਦੋਸਤੋ, ਰਲਾ ਮਿਲਾ ਕੇ ਸੌਦਾ ਜਾਂ ਵੀਰ ਨੇ ਤੈਅ ਕੀਤਾ ਵੀ ਜੇਕਰ ਕੱਲੀ ਕੋਈ ਮੱਝ ਲੈ ਜਾਂਦਾ ਤੇ 50,000 ਦੇ ਵਿੱਚ ਆ, ਜੇਕਰ ਕੱਟੀ ਕੋਈ ਵੀਰ ਨਹੀਂ ਛੱਡ ਕੇ ਜਾਂਦਾ ਤੇ 60,000 ਦੇ ਵਿੱਚੋਂ ਆਪਦੀ ਖੁਸ਼ੀ ਨਾਲ ਤੇ ਵੀ ਮਾਣ ਤਾਨ ਕਰਾਂਗੇ। ਠੀਕ ਹੈ ਜੀ, ਜੋ ਵੀ ਹੋਇਆ ਰੱਸਾ ਛੜਾਈ ਕਰਾਂਗੇ, ਜਿੰਨਾ ਵੀ ਛੋਟ ਛੱਪਾ ਹੋਇਆ। ਤੇ ਬਾਕੀ ਮੱਝ ਦੀ ਡਿਟੇਲ ਤੁਹਾਨੂੰ ਮਿਲ ਗਈ ਆ, ਰੇਟ ਭਾਅ ਪੜਤੇ ਦੀ ਡਿਟੇਲ ਮਿਲ ਗਈ ਆ, ਕੰਡੀਸ਼ਨ ਦੋਨੋਂ ਲਾਗੂ ਆ, ਜਿੱਦਾਂ ਵੀ ਕਿਸੇ ਵੀਰ ਦਾ ਸੂਤਰ ਬਹਿੰਦਾ ਉਵੇਂ ਤੁਸੀਂ ਕਰ ਲਿਓ। ਕੋਈ ਵੀਰ ਕੱਟੀ ਦਾ ਵੀ ਸ਼ੌਕੀਨ ਆ ਤੇ ਕੱਟੀ ਵੀ ਤੁਸੀਂ ਨਾਲ ਲੈ ਕੇ ਜਾਓਗੇ ਤੇ ਪੈਸੇ ਦੀ ਉਸ ਹਿਸਾਬ ਨਾਲ ਵੰਡ ਲਾ ਲਿਓ। ਜੇਕਰ ਛੱਡ ਕੇ ਜਾਣੀ ਆ, ਸਰਦਾ ਕਿਸੇ ਵੀਰ ਦਾ ਥੋੜੇ ਪੈਸੇ ਲਾਉਣੇ ਆ ਤੇ ਬਿਲਕੁਲ 10,000 ਦੇ ਵੀਰਾਂ ਦਾ ਵੀ ਕੱਟੀ ਆਪਾਂ ਕੱਟ ਲਾਂਗੇ ਤੇ ਮੱਝ ਜਿਹੜੀ 50,000 ਦੇ ਵਿੱਚ ਤੁਹਾਨੂੰ ਮਿਲ ਜੂਗੀ। ਠੀਕ ਆ, ਇਹ ਨਗ ਨੇ ਆ ਆਪਣੇ ਕੋਲ ਅੱਜ ਕੋਮਲ ਟੋਟਲ 3।
ਹਾਂਜੀ ਸੰਧੂ ਸਾਹਿਬ, ਤਿੰਨ ਨਗ ਜੀ।
ਲਓ ਦੋਸਤੋ, ਤਿੰਨ ਨਗ ਸੀਗੇ ਜਿਹੜੇ ਆਪਾਂ ਤੁਹਾਨੂੰ ਦਿਖਾਏ ਆ। ਸੋ ਝੋਟੀ ਇਹ ਵੀ ਬਹੁਤ ਖੂਬਸੂਰਤ ਆ ਜਿਹੜੀ ਪਹਿਲੇ ਨੰਬਰ ਤੇ ਦਿਖਾਈ ਤੁਹਾਨੂੰ, ਪਲੂਣ ਕੱਟੀ ਨੇ ਸੂਣਾ। ਤੇ ਰੇਟ ਪੜਤਾ ਬਿਲਕੁਲ ਤੁਹਾਨੂੰ ਜਿਹੜਾ ਦੋਸਤੋ ਮਿਲ ਗਿਆ, ਪੂਰੀ ਡਿਟੇਲ ਜਾਣਕਾਰੀ ਮਿਲ ਗਈ ਆ। ਤੇ ਕੋਮਲ, ਇੱਕ ਨੰਬਰ ਬੋਲ ਦੇ ਵੀਰ।
73476 19822, 73476 19822। ਹਾਂਜੀ, ਤੇ ਪਿੰਡ ਸ਼ਕਰੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਨੰਬਰ ਆ ਬਿਲਕੁਲ ਸਕਰੀਨ ਤੇ ਚੱਲ ਰਿਹਾ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ। ਬਾਕੀ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਲਿਓ। ਆਏ ਨਵੇਂ ਪਸ਼ੂਆਂ ਦੀ ਡਿਟੇਲ ਆ, ਉਹ ਸਮੇਂ-ਸਮੇਂ ਨਾਲ ਤੁਸੀਂ ਲੈਂਦੇ ਰਿਹਾ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।